ਲੱਗਦਾ ਕਿ ਕੋਈ ਭੇਤੀ ਵੀ ਹੋ ਸਕਦਾ ਜਿਹਨੇ ਸਿੱਧੂ ਦੀ ਜਾਣਕਾਰੀ ਦਿੱਤੀ ਹੋਵੇ, ਕੋਈ ਘਰ ਦਾ ਭੇਤੀ, ਕੋਈ ਨੇੜੇ ਦਾ ਭੇਤੀ, ਕਿ ਸਿੱਧੂ ਇੰਨੇ ਵਜੇ ਨਿਕਲਦਾ, ਵੈਪਨ ਇੰਨਾ ਕੁ ਹੁੰਦਾ ਹੈ, ਕਿਉਂਕਿ ਸਿੱਧੂ ਨੂੰ ਲੱਗ ਰਿਹਾ ਸੀ ਵੈਪਨ ਫੁੱਲ ਹੈ। ਵੈਪਨ ਫੁੱਲ ਕਿਉਂ ਨਹੀਂ ਸੀ? ਇਹ ਇਹ ਪਤਾ ਲੱਗ ਪਾਇਆ ਕਿ ਦੋ ਹੀ ਕਾਰਤੂਸ ਕਿਉਂ ਸੀਗੇ?
ਇਹ ਮੈਂ ਜਿਹੜੀ ਗੱਲ ਆ ਗਈ, ਉਹਨਾਂ ਦੇ ਪਿਤਾ ਜੀ ਨਾਲ ਵੀ ਗੱਲ ਹੋਈ ਆ ਤੇ ਕਹਿੰਦੇ ਵੀ ਘਰ ਹੀ ਬੈਠੇ ਸੀਗੇ, ਕੋਈ ਆਇਆ ਸੀਗਾ ਤਾਂ ਉਹਦੇ ਕੋਲੇ ਵੀ ਵੈਪਨ ਸੀ। ਸਿੱਧੂ ਵੈਪਨ ਦਾ ਬੜਾ ਸ਼ੌਕੀਨ ਸੀ, ਇਹਦੇ ਕੋਲੇ ਪੰਤਾਲੀ ਬੋਰ ਸੀ। ਤਾਂ ਇਹਨੇ ਕਹਿੰਦੇ ਵੀ ਵੈਸੇ ਉੱਥੇ ਫਾਇਰ ਕਰਕੇ ਵੀ ਆਹ ਵੇਖ ਤੇਰੇ ਕੋਲ ਇਹ ਆ, ਮੇਰੇ ਕੋਲ ਇਹ ਆ, ਤੇ ਉਹ ਫਾਇਰ ਕਰਤੇ।
ਅੱਛਾ,
ਤੇ ਬਾਅਦ ਦੇ ਵਿੱਚ ਮੈਨੂੰ ਇਹੀ ਲੱਗਦਾ ਕਿ ਸਿੱਧੂ ਦੇ ਮਾਈਂਡ ਦੇ ਵਿੱਚ ਸੀ ਕਿ ਵੈਪਨ ਮੇਰਾ ਉਹ ਲੋਡਡ ਆ, ਬਟ ਉਹ ਇੱਕ ਦਿਨ ਪਹਿਲਾਂ ਉੱਥੇ ਫਾਇਰ ਕਰਕੇ ਜਿਹੜੇ ਦੋ ਹੀ ਕਾਰਟ੍ਰਿਜ ਸੀਗੇ ਉਹਦੇ ਕੋਲੇ। ਤਾਂ ਇਹ ਸਾਰੇ ਆਪਾਂ ਤੇ ਕੋਇਨਸੀਡੈਂਟ ਆ ਜਾਂ ਇਹ ਤਾਂ ਇਨਕੁਆਰੀ ਦਾ ਵਿਸ਼ਾ ਗਾ ਵੀ ਉਹਦੇ ਕੋਲੇ ਦੋ ਹੀ ਕਾਰਤੂਸ ਸੀਗੇ ਉਸ ਟਾਈਮ ਤੇ ਉਹਨੇ ਦੋ ਚਲਾਏ ਵੀ ਦਲੇਰੀ ਨਾਲ।
ਜਦੋਂ ਜਦੋਂ ਬੁੱਕਲ 'ਚ ਡਿੱਗ ਗਿਆ ਦੋਸਤ ਦੀ ਸਿੱਧੂ, ਦੋਸਤਾਂ ਨੇ ਉਸ ਵੇਲੇ ਕੀ ਕੀਤਾ?
ਨਹੀਂ
ਉਹ ਕਿੰਨੀ ਦੇਰ ਉੱਥੇ ਰਹੇ? ਕਿੰਨੀ ਤੀਹ ਤੀਹ ਚਾਲੀ ਸੈਕਿੰਡ ਇਹ ਸਾਰਾ ਕੁਝ ਹੋਇਆ, ਕਿੰਨੀ ਦੇਰ ਇਹ ਇਨਸੀਡੈਂਟ ਹੋਇਆ ਸੀ?
ਨਹੀਂ, ਇਹ ਤੀਹ ਚਾਲੀ ਸੈਕਿੰਡ ਨਹੀਂ। ਉਹਨਾਂ ਨੇ ਇੱਕ ਗੱਲ ਹੋਰ ਦੱਸੀ ਹੈ ਮੈਨੂੰ ਪਿੱਛੋਂ ਗੁਰਵਿੰਦਰ ਨੇ ਕਿ ਕਹਿੰਦਾ ਜਦੋਂ ਮੇਰੇ ਗੋਲੀ ਲੱਗ ਗਈ ਮੈਂ ਡਿੱਗ ਪਿਆ ਤੇ ਬਾਈ ਜਦੋਂ ਗੁਰਪ੍ਰੀਤ ਦੀ ਬੁੱਕਲ 'ਚ ਡਿੱਗ ਪਿਆ ਤੇ ਇੱਕ ਵਾਰੀ ਗੋਲੀ ਬੰਦ ਹੋ ਗਈ, ਬਿਲਕੁਲ ਬੰਦ ਹੋ ਗਈ।
ਹਾਂ ਹਾਂ,
ਤਾਂ ਮੈਂ ਸਿਰ ਚੱਕਿਆ, ਮੈਂ ਦੇਖਿਆ ਕਿ ਬਾਈ ਲਹੂ ਲੁਹਾਣਾ ਵੀ ਬਾਈ ਇਸ ਪਾਸੇ ਸਿੱਟਿਆ ਵੀ ਬਾਈ ਠੀਕ ਆ। ਇੰਨਾ ਚੱਕਣ ਦੀ ਦੇਰ ਸੀ, ਕਹਿੰਦਾ ਵੀ ਮੈਨੂੰ ਪਤਾ ਲੱਗਾ ਕਿਉਂਕਿ ਫੇਰ ਤੁਰਿਆ ਆਉਂਦੇ ਸੀ ਉਹ, ਦੁਬਾਰਾ ਫੇਰ ਫਾਇਰਿੰਗ ਕਰੀ ਆ।
ਦੁਬਾਰਾ ਫਾਇਰਿੰਗ। ਹਾਂ,
ਫੇਰ ਕਹਿੰਦਾ ਮੈਂ ਉਵੇਂ ਫੇਰ ਡਿੱਗ ਪਿਆ, ਦੁਬਾਰੇ ਤਸੱਲੀ ਕਰਕੇ ਗਏ ਆ ਦੁਬਾਰੇ ਦੂਜੀ
ਉਹ ਚੈੱਕ ਕਰਕੇ ਗਏ ਕਿ ਸਿੱਧੂ ਦੇ ਸਾਹ ਚੱਲਦੇ ਪਏ, ਦੁਬਾਰਾ ਆਏ ਕਿ ਸਿੱਧੂ ਬਚ ਨਾ ਜਾਵੇ।
ਦੁਬਾਰਾ। ਹਾਂ, ਇਹ ਇਹ ਇਸ ਕੰਮ ਦੇ ਵਿੱਚ ਇੱਕ ਦੋ ਮਿੰਟ ਲੱਗਿਆ ਜਦੋਂ ਦੁਬਾਰੇ ਫੇਰ ਆਇਆ।
ਹੂੰ
ਤਾਂ ਇੱਕ ਹੋਰ ਆ ਵੀ ਦੇਖੋ ਪਬਲਿਕ ਉੱਥੇ ਇੱਕ ਡਰ ਵੀ ਜਾਂਦੀ ਆ, ਤੇ ਇੱਕ ਉਹਨਾਂ ਨੇ ਹੋਰ ਵੀ ਕਿਹਾ ਵੀ ਸਾਨੂੰ ਵੀਹ ਮਿੰਟ ਤੱਕ ਕਿਸੇ ਨੇ ਉੱਥੇ ਕੱਢੇ ਹੀ ਨਹੀਂ।
ਮੇਰੀ ਮੇਰੀ ਮੈਂ ਉੱਥੇ ਚਸ਼ਮਦੀਦ ਸੀਗੇ, ਮੇਰੇ ਨਾਲ ਗੱਲਬਾਤ ਹੋ ਰਹੀ ਸੀ, ਉਹ ਕਹਿ ਰਹੇ ਸੀਗੇ ਵੀਹ ਬਾਈ ਮਿੰਟ ਲੱਗ ਗਏ, ਅਸੀਂ ਕੋਸ਼ਿਸ਼ ਕਰ ਰਹੇ ਸੀ, ਕਿਸੇ ਨੇ ਕਾਰ ਨਹੀਂ ਰੋਕੀ, ਕਿਸੇ ਨੇ ਸੱਤ ਅੱਠ ਕਾਰਾਂ ਉਹ ਨਿਕਲ ਗਈਆਂ, ਕਿਸੇ ਨੇ ਕਾਰ ਨਹੀਂ ਰੋਕੀ, ਵੀਹ ਬਾਈ ਮਿੰਟ ਇਦਾਂ ਨਿਕਲ ਗਏ ਸੀਗੇ।
ਹਾਂ, ਕਾਰ ਵੀ ਨਹੀਂ ਰੋਕੀ ਕਿਸੇ ਨੇ। ਹਾਂ ਹਾਂ, ਇੱਕ ਦਹਿਸ਼ਤ ਵੀ ਇੰਨੀ ਪੈ ਗਈ ਸੀ, ਕੋਈ ਰੁਕਿਆ ਵੀ ਨਹੀਂ। ਜਿਹੜੇ ਖੜੇ ਸੀ ਇੱਕ ਉਹਦੀ ਜਿਹੜੀ ਸੀ
ਕਿੰਨੀ ਕੁ ਫਾਇਰਿੰਗ ਹੋਈ ਸੀ? ਚਾਲੀ ਪੰਜਾਹ ਗੋਲੀਆਂ, ਕਿੰਨੀ ਕੁ ਫਾਇਰਿੰਗ ਹੋਈ ਸੀ?
ਉਹ ਕਹਿੰਦੇ ਵੀ ਤੀਹ ਚਾਲੀ ਰਾਉਂਡ ਵੀ ਜਿਵੇਂ ਬਿਲਕੁਲ ਜਿਵੇਂ ਨਹੀਂ ਆਪਾਂ ਦੀਵਾਲੀ ਵੇਲੇ ਇੱਕ ਇੱਕ ਲੜੀ ਨੂੰ ਅੱਗ ਨਹੀਂ ਲਾ ਦਿੰਦੇ ਪਟਾਕੇ ਨੂੰ, ਇਸ ਤਰ੍ਹਾਂ ਫਾਇਰਿੰਗ ਹੋਈ ਆ।
ਗੈਂਗਸਟਰ ਕੁਝ ਕਹਿ ਰਹੇ ਸੀ, ਕੁਝ ਬੋਲੇ ਉਸ ਤੋਂ ਬਾਅਦ ਜਦੋਂ ਦੂਸਰੀ ਵਾਰ ਆਏ, ਕੁਝ ਬੋਲੇ?
ਨਹੀਂ, ਉਹ ਕਹਿੰਦੇ ਸਾਨੂੰ ਫਾਇਰਿੰਗ ਹੀ ਸੁਣੀ ਆ, ਸਾਨੂੰ ਤਾਂ ਬਿਲਕੁਲ ਦਿਸਣੋਂ ਹੀ ਹਟ ਗਿਆ, ਕਿਉਂਕਿ ਉਹ ਕਹਿੰਦਾ ਸੀਗਾ ਮੈਨੂੰ ਤਾਂ ਐਸੀ ਵੀ ਮੈਂ ਤਾਂ ਆਪ ਡੈੱਡ ਹੋ ਗਿਆ, ਮੇਰਾ ਸਾਰਾ ਬਲੱਡ ਨਾ ਭਰ ਗਿਆ, ਮੇਰੀ ਬਾਂਹ ਤਾਂ ਬਿਲਕੁਲ ਹੀ ਲੌਂਕ ਗਈ।
ਪੁੱਛਿਆ ਕਿ ਸ਼ੱਕ ਹੈ ਕਿਸੇ ਤੇ, ਕੌਣ ਹੋ ਸਕਦਾ ਹੈ? ਬਿਸ਼ਨੋਈ ਨੇ ਤਾਂ ਇਸ ਦੀ ਜ਼ਿੰਮੇਵਾਰੀ ਲੈ ਲਈ, ਗੋਲਡੀ ਬਰਾੜ ਨੇ ਤਾਂ ਲੈ ਲਈ, ਲੇਕਿਨ ਨੇੜੇ ਤੇੜੇ ਵੀ ਕੋਈ ਹੋ ਸਕਦਾ, ਕਿਸੇ ਤੇ ਸ਼ੱਕ ਹੈ? ਧਮਕੀਆਂ ਪਹਿਲਾਂ ਮਿਲਦੀਆਂ ਸੀਗੀਆਂ, ਇਹ ਦੱਸਿਆ ਉਹਨਾਂ ਨੇ?
ਇਹ ਮੈਂ ਉਹਨਾਂ ਨਾਲ ਜਾਣ ਕੇ ਵੀ ਸ਼ੱਕ ਹੈ, ਡਾਊਟ ਹੈ ਜਾਂ ਸਿੱਧੂ, ਮੈਂ ਕੁਝ ਸੈਂਸਿਟਿਵ ਇਸ਼ੂ ਉਹਨਾਂ ਨਾਲ ਜਾਣ ਕੇ ਨਹੀਂ ਕੀਤੇ, ਕਿਉਂਕਿ ਬੜੇ ਡਰੇ ਹੋਏ ਆ। ਜਿਹੜਾ ਬੰਦਾ ਮੌਤ ਦੇ ਮੂੰਹ ਚੋਂ ਨਿਕਲਦਾ ਤੇ ਨਾਲ ਦਾ ਸਿੱਧੂ ਵਰਗਾ ਸਾਥੀ ਚਲਾ ਜਾਵੇ ਤਾਂ ਕਈ ਇਹੋ ਜਿਹੀਆਂ ਗੱਲਾਂ ਸੋਹਣੀਆਂ ਨਹੀਂ ਲੱਗਦੀਆਂ ਕਰਦੀਆਂ, ਉਹ ਤਾਂ ਉਹ ਆਪੇ ਦੱਸਣਗੇ। ਬਟ ਇੰਨਾ ਉਹ ਦੱਸਦੇ ਆ ਕਿ ਪਤਾ ਲੱਗ ਗਿਆ ਸੀ, ਦੇਖੋ, ਇੱਕ ਲਾ ਲਓ ਵੀ ਤੀਹ ਸਕਿੰਟ ਪਹਿਲਾਂ, ਇੱਕ ਮਿੰਟ ਪਹਿਲਾਂ ਇਹ ਗੱਲ ਹੋ ਗਈ ਸੀ ਕਿ ਸਿੱਧੂ ਨੂੰ ਇਹ ਗੱਲ ਹੋ ਗਈ ਸੀ ਕਿ ਮੇਰੇ ਕੋਲੇ ਵੈਪਨ ਹੈ।
ਹੂੰ ਹੂੰ
ਇਹਦਾ ਮਤਲਬ ਉਹਨੂੰ ਪਤਾ ਲੱਗ ਗਿਆ ਸੀਗਾ ਕਿ ਅਟੈਕ ਤਾਂ ਹੋਣ ਵਾਲਾ ਗਾ, ਬਟ ਅਟੈਕ ਪਹਿਲਾਂ ਟਾਇਰ ਤੇ ਹੋਇਆ। ਉਹ ਉਹੀ ਗੱਲ ਵੀ ਦੋ ਗੋਲੀਆਂ ਉਹ ਚੱਲ ਗਈਆਂ ਤੇ ਉਹਨਾਂ ਦੀ ਪਲੈਨਿੰਗ ਬੜੀ ਹੋਈ।
Moosewala ਦੇ ਪਿਤਾ ਪਿੱਛੇ ਆ ਰਹੇ ਸੀਗੇ, ਚਰਚਾ ਵੀ ਕਿ ਫੋਰਚੂਨਰ ਤੇ ਉਹ ਪਿੱਛੇ ਆ ਰਹੇ ਸੀਗੇ।
ਬਿਲਕੁਲ ਬਿਲਕੁਲ। ਉਹ ਕੀ ਹੋਇਆ ਕਿ ਮੈਂ ਉਹਨਾਂ ਦੇ ਫਾਦਰ ਸਾਹਿਬ ਨੂੰ ਪੁੱਛਿਆ, ਉਹ ਵੀ ਦੱਸਦੇ ਨੇਗੇ, ਕਿਉਂਕਿ ਉਹਨਾਂ ਨੂੰ ਤਾਂ ਪਿੱਛੋਂ ਬਾਅਦ ਚ ਕੀ ਪਤਾ ਲੱਗਿਆਗਾ। ਉਹਨਾਂ ਦੇ ਫਾਦਰ ਸਾਹਿਬ ਨੂੰ ਪਤਾ ਕਰਿਆ ਵੀ ਗਿਆ ਸਿੱਧੂ ਕਿੱਥੇ ਆ, ਤਾਂ ਉਹ ਕਹਿੰਦੇ ਵੀ ਉਹ ਤਾਂ ਥਾਰ ਲੈ ਕੇ ਗਿਆ। ਕਹਿੰਦੇ ਮੈਂ ਵੀ ਬੜਾ ਸ਼ੌਕਡ ਆ ਵੀ ਗਨਮੈਨ ਵੀ ਨਹੀਂ ਨਾਲ ਗਿਆ, ਨਾਲ ਆ ਜਿਹੜੀ ਬੁਲਟ ਪ੍ਰੂਫ ਗੱਡੀ ਆ ਉਹ ਵੀ ਨਹੀਂ ਲੈ ਕੇ ਗਿਆ। ਤਾਂ ਉਹਨਾਂ ਨੇ ਵੀ ਉਹੀ ਗੱਡੀ ਪਹਿਲਾਂ ਕੱਢਣ ਦੀ ਕੋਸ਼ਿਸ਼ ਕੀਤੀ ਜਿਹੜਾ ਟਾਇਰ ਪੈਂਚਰ ਸੀ। ਜਿਹੜੀ ਗੱਲ ਦੇਖੋ ਹੋਣਾ ਸਾਰਾ ਕੁਝ, ਤਾਂ ਉਹ ਟਾਇਰ ਪੈਂਚਰ ਦਾ ਟਾਈਮ ਲੱਗ ਗਿਆ, ਨਹੀਂ ਤਾਂ ਉਹ ਗੱਡੀ ਕੱਢ ਲਈ ਸੀ, ਗਨਮੈਨ ਨਾਲ ਸੀ, ਸ਼ਾਇਦ ਇਹਨਾਂ ਦਾ ਮੁਕਾਬਲਾ ਹੀ ਹੋ ਜਾਂਦਾ। ਬਿਲਕੁਲ।
ਲੇਕਿਨ ਲੇਕਿਨ ਪੈਂਚਰ ਤਾਂ ਪਜੈਰੋ ਸੀ, ਫੋਰਚੂਨਰ
ਉਹ ਉਹ ਨਹੀਂ, ਫੋਰਚੂਨਰ ਨਹੀਂ, ਉਹਨਾਂ ਨੇ ਵੀ ਪਜੈਰੋ ਹੀ ਕੱਢੀ ਸੀ ਫੋਰਚੂਨਰ ਉਹਨਾਂ ਨੇ ਕੱਢ ਨਹੀਂ, ਫਿਰ ਉਹ ਇਹਨਾਂ ਜਦੋਂ ਚੱਲੀ ਨਹੀਂ, ਫਿਰ ਫੋਰਚੂਨਰ ਦੀ ਉਹਨਾਂ ਨੇ ਜਿਹੜੀ ਸਿੱਧੂ ਦੀ ਮਾਤਾ ਸੀ ਕੀ ਉਹਦੇ ਕੋਲੇ ਸੀ, ਉਹ ਕਿਸੇ ਦੇ ਗਏ ਵੇ ਸੀ ਘਰ 'ਚ ਤੇ ਉਹਨਾਂ ਨੇ ਰੱਖੀ ਵੀ ਸੀ ਵੀ ਕਿੱਥੇ ਆ।
ਫਿਰ ਉਹ ਲੈ ਕੇ ਗਏ ਫੋਰਚੂਨਰ। ਹਾਂ,
ਆਹੀ ਟਾਈਮ ਲੱਗ ਗਿਆ ਵੀ ਛੇਤੀ ਆਓ, ਵੀ ਉਹ ਕੱਲਾ ਚਲਾ ਗਿਆ। ਉਦੋਂ ਇਹ ਨਹੀਂ ਪਤਾ ਸੀਗਾ ਵੀ ਅਟੈਕ ਵੀ ਹੋ ਚੁੱਕਾ।
ਉਹ ਗਏ ਗਏ ਫਿਰ।
ਹਾਂ, ਮਗਰ ਗਏ ਆ, ਬਿਲਕੁਲ ਗਏ ਆ, ਸੱਚਾ ਗਨਮੈਨ ਨੂੰ ਵੀ ਨਾਲ ਲੈ ਕੇ ਗਏ ਆ, ਬਟ ਉਦੋਂ ਨੂੰ ਉਹ ਆਪਣਾ ਸਿੱਧੂ ਦੇ ਕਰ ਚੁੱਕੇ ਸੀ ਅਟੈਕ।
ਹਾਂ, ਐਸਆਈਟੀ ਹੁਣ ਬਣੀ ਹੈ, ਐਸਆਈਟੀ ਐਕਸਟੈਂਡ ਕਰਤੀ, ਛੇ ਮੈਂਬਰ ਹੋ ਗਏ ਹੈ। ਕਿਸ ਤਰੀਕੇ ਨਾਲ ਲੱਗਦਾ ਹੈ ਐਸਆਈਟੀ ਕੰਮ ਕਰੇਗੀ? ਅੱਜ ਐਸਆਈਟੀ ਦੇ ਮੈਂਬਰ ਥੋੜੀ ਦੇਰ ਪਹਿਲਾਂ ਉਸ ਥਾਂ ਤੇ ਵੀ ਗਏ ਸੀਗੇ, ਉਹਨਾਂ ਨੇ ਉਸ ਥਾਂ ਦਾ ਵੀ ਬਿਊਰਾ ਕੀਤਾ।
ਦੇਖੋ, ਇਹ ਜਿਹੜੇ ਵੀ ਹੈਗੇ ਆ ਦੋਸ਼ੀ ਆ, ਉਹਨਾਂ ਨੇ ਇੱਕ ਪੰਜਾਬ ਦਾ ਨਹੀਂ ਵਰਲਡ ਦਾ ਉੱਭਰਦਾ ਮਿਊਜ਼ਿਕ ਇੰਡਸਟਰੀ ਦਾ ਸਿਤਾਰਾ ਮਾਰਿਆ। ਤੇ ਦੂਜਾ ਇਹ ਹੈ ਕਿ ਕਿੰਨੇ ਕੁ ਚਿਰ ਸਾਡੇ ਨੌਜਵਾਨਾਂ ਨੂੰ ਮਾਰੀ ਜਾਣਗੇ, ਭਾਵੇਂ ਸੰਦੀਪ ਨੰਗਲ ਅੰਬੀਆ ਸੀ, ਇਹ ਸੀ, ਚਾਹੇ ਬਿੱਕੂ ਮਿੱਡੂ ਖੇੜਾ ਲਾ ਲਓ। ਤਾਂ ਅਸੀਂ ਕਹਿੰਦੇ ਕਿ ਪੰਜਾਬੀ ਪੰਜਾਬੀਆਂ ਦੇ ਹੱਥੋਂ ਕਿੰਨੇ ਕੁ ਚਿਰ ਮਰੀ ਜਾਣਗੇ। ਤਾਂ ਮੈਂ ਕਹਿੰਦਾ ਕਿ ਐਸ I T ਨੂੰ ਸਖਤੀ ਦੇ ਨਾਲ ਪੰਜਾਬ ਸਰਕਾਰ ਨੇ ਵੀ ਨਿਰਦੇਸ਼ ਦਿੱਤੇ, ਸੀ ਐਮ ਸਾਹਿਬ ਨੇ ਵੀ ਦਿੱਤੇ ਆ, ਇਹ ਜਿਹੜੇ ਵੀ ਇਹਦੇ ਪਿੱਛੇ ਲੋਕ ਆ ਉਹ ਸਾਹਮਣੇ ਲਿਆਉਣੇ ਚਾਹੀਦੇ।
ਤੁਹਾਡੀ ਗੱਲ ਹੋਈ ਐਸਆਈਟੀ ਦੇ ਮੈਂਬਰਾਂ ਨਾਲ? ਉਹ ਅੱਜ ਮੌਕੇ ਵਾਲੀ ਥਾਂ ਤੇ ਗਏ ਸੀ, ਕੋਈ ਗੱਲਬਾਤ ਹੋਈ, ਕੋਈ ਕਲੂ ਮਿਲ ਰਿਹਾ?
ਨਹੀਂ ਅੱਜ ਕਿਉਂਕਿ ਮੈਂ ਸਵੇਰੇ ਅੱਜ ਹਸਤੀਆਂ ਚੁਗੀਆਂ ਸੀ ਉੱਥੇ ਸੀ, ਉੱਥੋਂ ਮੈਂ ਡੀਐਮਸੀ ਨਿਕਲ ਗਿਆ, ਮੇਰੀ ਅਜੇ ਤੱਕ ਉਹਨਾਂ ਨਾਲ ਗੱਲ ਨਹੀਂ ਹੋਈ। ਬਟ ਇੱਕ ਇਹ ਤੁਹਾਨੂੰ ਦੱਸਦਾ ਕਿ ਜਿੱਥੋਂ ਮੇਰੀ ਹਾਇਰ ਅਥਾਰਟੀ ਨਾਲ ਗੱਲ ਹੋਈ ਆ, ਮੇਰੀ ਸੀਐਮ ਹਾਊਸ ਵੀ ਗੱਲ ਹੋਈ ਆ, ਤੇ ਇੱਕ ਗੱਲ ਕਹਿੰਦੇ ਆ ਕਿ ਸਰਕਾਰ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਦੋਸ਼ੀ ਕੋਈ ਨਹੀਂ ਬਖਸ਼ਿਆ ਜਾਊਗਾ। ਜੋ ਵੀ ਇਹਦੇ ਪਿੱਛੇ ਆ, ਕਿੱਡਾ ਵੱਡਾ ਹੱਥ ਆ, ਲੋਕਾਂ ਦੇ ਸਾਹਮਣੇ ਸੱਚਾਈ ਆਊਗੀ ਤੇ ਦੋਸ਼ੀਆਂ ਨੂੰ ਕਟਹਿਰੇ 'ਚ ਖੜ ਕੇ ਇਹੋ ਜਿਹੀ ਸਜ਼ਾ ਹੋਊਗੀ ਕਿ ਅੱਗੇ ਤੋਂ ਕੋਈ ਇਹੋ ਜਿਹੀ ਜੁਰਤ ਨਾ ਕਰ ਸਕੇ।
ਬਿਸ਼ਨੋਈ ਨੂੰ ਲੈ ਕੇ ਆਇਆ ਜਾ ਰਿਹਾ, ਮਾਨਸਾ ਲੈ ਕੇ ਆਇਆ ਜਾ ਰਿਹਾ, ਉਸ ਦੇ ਹੋਰ ਜਿਹੜੇ ਇਹ ਪੂਰੇ ਨੈਕਸਸ ਦੇ ਵਿੱਚ ਸੀਗੇ ਉਹਨਾਂ ਨੂੰ ਇੱਥੇ ਲਿਆਇਆ ਜਾ ਰਿਹਾ ਮਾਨਸੇ।
ਜਿਹੜੇ ਜਿਹੜੇ ਵੀ ਇਹਦੇ ਨਾਲ ਹਜੇ ਤਾਈਂ ਕਲੂ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਮੈਂ ਵੀ ਨਹੀਂ ਦੱਸਣਾ ਚਾਹੁੰਦਾਗਾ, ਨਾ ਹੀ ਪੁਲਿਸ ਅਜੇ, ਕਿਉਂਕਿ ਕੜੀਆਂ ਜੁੜ ਰਹੀਆਂ ਨੇ। ਬਟ ਜਿਹੜੇ ਆ ਤੁਹਾਨੂੰ ਵੀ ਪਤਾ ਹੈਗਾ ਕਿ ਕੁਝ ਜੇਲ੍ਹ ਦੇ ਵਿੱਚੋਂ ਲੈ ਕੇ ਆਏ ਆ, ਕੁਝ ਦੇਹਰਾਦੂਨ ਤੋਂ ਫੜੇ ਆ। ਇਸੇ ਤਰ੍ਹਾਂ ਐਸਐਸਪੀ ਸਾਹਿਬ ਦਾ ਬਿਆਨ ਆਇਆ ਵੀ ਬਿਸ਼ਨੋਈ ਨੂੰ ਵੀ ਇੱਥੇ ਲੈ ਕੇ ਆਇਆ ਜਾਊਗਾ। ਸਾਰੀਆਂ
ਸਬੂਤ ਕੀ ਮਿਲੇ ਇਸ ਵੇਲੇ, ਕੀ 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 ਕੁਝ ਮਿਲ ਰਿਹਾ?
ਦੇਖੋ, ਜਿੱਥੋਂ ਕਾਰ ਆਈ ਆ, ਕਿ ਕਿਹਨੇ ਪ੍ਰੋਵਾਈਡ ਕਰਾਈ ਆ, ਇਹ ਸਾਰੇ ਕਲੂ ਆ। ਹਜੇ ਇਨਵੈਸਟੀਗੇਸ਼ਨ ਜਿਹੜੀ ਆ ਮੁੱਢਲੀ ਆ, ਕੁਛ ਇਸੇ ਦੇ ਹਿੱਸੇ ਆ।
ਪਰ ਸਰਕਾਰ ਦੀ ਬੜੀ ਕਿਰਕਰੀ ਹੋਈ, ਸਰਕਾਰ ਦੀ ਕਿਰਕਰੀ ਇਸ ਕਰਕੇ ਹੋਈ, ਕਹਿੰਦੇ ਕਿ ਨਾਮ ਕਿਉਂ ਜਨਤਕ ਕੀਤੇ, ਕਿਉਂ ਸੁਰਖੀਆਂ ਬਟੋਰੀਆਂ, ਕਿਉਂ ਪਬਲਿਸਿਟੀ ਲਈ ਕਿ ਅਸੀਂ Moosewala ਦੀ ਸਿਕਿਉਰਿਟੀ ਵਿਡਰੋ ਕਰਤੀ। ਤਾਂ ਲੱਗਦਾ ਕਿ ਇਹ ਚੀਜ਼ ਤੋਂ ਬਚਿਆ ਜਾ ਸਕਦਾ ਸੀ, ਕਿਰਕਰੀ ਬਹੁਤ ਜ਼ਿਆਦਾ ਹੋ ਗਈ ਹੁਣ।
ਦੇਖੋ, ਦੋ ਗੱਲਾਂ ਨੇ, ਸਿਕਿਉਰਿਟੀ ਵਾਪਸ ਲਈ ਜਾਂਦੀ ਹੈ ਜਦੋਂ ਕੋਈ ਜਿਵੇਂ ਆਪਰੇਸ਼ਨ ਬਲੂ ਸਟਾਰ ਆ ਗਿਆ ਤਾਂ ਕਿਸੇ ਵੇਲੇ ਕੋਈ ਐਮਰਜੈਂਸੀ ਸੇਵਾਵਾਂ ਲੈਣੀਆਂ ਹੁੰਦੀਆਂ ਤਾਂ ਜਿਹਦੇ ਕੋਲੇ ਸਿਕਿਉਰਿਟੀ ਛੇ ਆ ਤਾਂ ਤਿੰਨ ਲੈ ਲੈਂਦੇ ਆ, ਚਾਰ ਆ ਤਾਂ ਦੋ ਲੈ ਲੈਂਦੇ ਆ। ਇਹ ਐਕਸਰਸਾਈਜ਼ ਹੁੰਦੀ ਰਹਿੰਦੀ ਹੈ, ਕੋਈ ਫਸਟ ਟਾਈਮ ਨਹੀਂ ਹੋਈ ਸੀ ਕਿ ਜਦੋਂ ਬਲੂ ਸਟਾਰ ਲੰਘ ਜਾਂਦਾ ਤਾਂ ਉਸ ਵੇਲੇ ਸਿਕਿਉਰਿਟੀ ਵਾਪਸ ਆ ਜਾਂਦੀ ਆ। ਬਟ ਕਿਤੇ ਨਾ ਕਿਤੇ ਇਹ ਜਿਹੜੀ ਲੀਕੇਜ ਹੋਈ ਆ, ਮੈਂ ਇਹ ਕਹਿਣੀ ਚਾਹੁੰਦਾ ਵੀ ਜਿੱਥੇ ਵੀ ਲੀਕੇਜ ਹੋਈ ਆ, ਕਿਉਂਕਿ ਜਦੋਂ ਇਹ ਸਿਕਿਉਰਿਟੀ ਜਾਰੀ ਹੁੰਦਾ ਗਾ ਲੈਟਰ, ਇਹ ਸਾਰੇ ਸੰਬੰਧਿਤ ਐਸ ਐਸ ਪੀ ਨੂੰ ਵੀ ਆਉਂਦਾ, ਜਿੱਥੋਂ ਦੀ ਸਿਕਿਉਰਿਟੀ ਆ, ਜਿਹੜੀ I R B ਆ, ਕਮਾਂਡੈਂਟ ਆ, ਉਹਨਾਂ ਕੋਲ ਵੀ ਜਾਂਦਾ, ਉਹਨਾਂ ਦੇ ਆਫਿਸ 'ਚ ਜਾਂਦਾ, ਜਿਨ੍ਹਾਂ ਤੋਂ ਸਿਕਿਉਰਿਟੀ ਘੱਟ ਕੀਤੀ ਗਈ ਜਾਂ ਵਿਡਰਾ ਕੀਤੀ ਆ ਉਹਨਾਂ ਕੋਲ ਵੀ ਆਉਂਦਾ।
ਪਰਿਵਾਰ ਨਾਲ ਤੁਹਾਡੀ ਕੀ ਗੱਲ ਹੋਈ? ਹਾਂ,
ਤੇ ਜਿੱਥੋਂ ਵੀ ਲੀਕੇਜ ਹੋਇਆ, ਮੈਂ ਕਹਿੰਦਾ ਵੀ ਇਹ ਇਹਦੀ ਜ਼ਰੂਰ ਹੈਗਾ ਵੀ ਜਿਹਨੇ ਵੀ ਲੀਕੇਜ ਕੀਤਾ ਪੱਤਰ, ਉਹਦੇ ਅਗੇਂਸਟ ਕਾਰਵਾਈ ਹੋਣੀ ਚਾਹੀਦੀ।
ਪਰਿਵਾਰ ਨਾਲ ਗੱਲ ਹੋਈ ਹੈ, ਕੀ ਕਹਿ ਰਹੇ ਹੈ ਸਿੱਧੂ ਦੇ ਫਾਦਰ, ਕੀ ਕਹਿ ਰਹੇ, ਮਦਰ ਕੀ ਕਹਿ ਰਹੇ?
ਦੇਖੋ, ਇਹੋ ਜਿਹੇ ਸਦਮੇ ਦੇ ਵਿੱਚ ਆ, ਮੇਰਾ ਆਪਦਾ ਪਰਿਵਾਰ ਆ, ਮੇਰੇ ਆਪਦੇ ਪਿਤਾ ਬਰਾਬਰ ਆ, ਪਰ ਮੈਂ ਇੱਕ ਉਹਨਾਂ ਦੇ ਹੌਸਲੇ ਨੂੰ ਵੀ ਦਾਦ ਦਿੰਦਾ। ਪਰ ਉਹ ਕਹਿੰਦੇ ਆ ਵੀ ਅੱਜ ਕੱਲ੍ਹ ਮਹਾਨ ਹੋਣਾ, ਫੇਮਸ ਹੋਣਾ ਵੀ ਗੁਨਾਹ ਹੋ ਗਿਆ। ਮੇਰੇ ਪੁੱਤ ਨੇ ਟਿੱਬਿਆਂ ਦੇ ਵਿੱਚੋਂ ਉੱਠ ਕੇ ਐਡਾ ਨਾਂ ਕਮਾਇਆ ਸੀ, ਉਹਨੇ ਆਪਦੀ ਮਿਹਨਤ ਕੀਤੀ ਸੀ, ਜੇ ਉਹਦੇ ਨਾਂ ਬਣ ਗਿਆ, ਚਾਰ ਪੈਸੇ ਆ ਗਏ, ਇਹਦਾ ਮਤਲਬ ਇਹ ਤਾਂ ਨਹੀਂ ਕਿ ਅਸੀਂ ਦੂਜਿਆਂ ਨੂੰ ਲੁੱਟਿਆ, ਕਿਸੇ ਨੂੰ ਕੁਛ ਕਰਿਆ। ਤੇ ਅੱਜ ਉਹ ਕਹਿੰਦੇ ਵੀ ਮੇਰੇ ਪੁੱਤ ਦਾ ਨਾਂ ਬਣਾਉਣਾ ਹੀ, ਫੇਮਸ ਹੋਣਾ ਹੀ ਸਾਤੋਂ ਖੋਹ ਕੇ ਲੈ ਗਿਆ। ਅਸੀਂ ਇਹੋ ਜਿਹੇ ਨਾਂ ਤੋਂ ਕੀ ਕਰਨਾ ਕਿ ਸਾਡਾ ਪੁੱਤ ਹੀ ਨਹੀਂ ਸਾਡੇ 'ਚ ਰਿਹਾ।
ਧਮਕੀਆਂ ਮਿਲਦੀਆਂ ਸੀ ਕਹਿੰਦੇ ਸੀ,
ਹਾਂ, ਉਹ ਕਹਿੰਦੇ ਮਿਲਦੀਆਂ, ਪਰ ਮੇਰੇ ਨਾਲ ਕਹਿੰਦੇ ਬਹੁਤ ਘੱਟ ਸ਼ੇਅਰ ਕਰਦਾ ਸੀ। ਉਹ ਕਹਿੰਦਾ ਸੀਗਾ ਵੀ ਕਿਤੇ ਇਹ ਦੁਖੀ ਨਾ ਹੋਣ, ਕਿਉਂਕਿ ਉਹ ਅਲਰਟ ਇਸ ਗੱਲੋਂ ਰਹਿੰਦਾ ਵੀ ਸੀਗਾ ਕਿ ਧਮਕੀਆਂ ਉਹਨੂੰ ਮਿਲਦੀਆਂ ਸੀਗੀਆਂ, ਵੱਖ-ਵੱਖ ਗਰੁੱਪਾਂ ਤੋਂ ਵੀ ਮਿਲਦੀਆਂ ਸੀਗੀਆਂ। ਬਟ ਉਹ ਕਹਿੰਦੇ ਮੇਰੇ ਕੋਲੇ ਢਿੱਡ ਹੌਲਾ ਫਾਦਰ ਸਾਹਿਬ ਕਹਿੰਦੇ ਕਰਦਾ ਨਹੀਂ ਸੀ, ਕਿਉਂਕਿ ਦੋਨਾਂ ਨੇ ਮਾਤਾ ਜੀ ਵੀ ਇਹੀ ਕਹਿੰਦੇ ਆ ਵੀ ਦੱਸਦਾ ਨਹੀਂ ਸੀ।
ਮਦਰ ਨਾਲ ਕੀ ਗੱਲ ਹੋਈ?
ਉਹ ਕਹਿੰਦਾ ਸੀਗਾ ਵੀ ਜੇ ਮੈਂ ਮਾਤਾ ਨੂੰ ਦੱਸੂਗਾ ਜਾਂ ਪਿਤਾ ਨੂੰ ਦੱਸੂਗਾ, ਇੱਥੋਂ ਤੱਕ ਈਵਨ ਉਹਦੇ ਸਾਥੀ ਗਾਇਕ ਵੀ ਆਏ ਆ, ਉਹ ਵੀ ਕਹਿੰਦੇ ਸੀ ਇਸ ਤਰ੍ਹਾਂ ਲੱਗਦਾ ਸੀਗਾ ਵੀ ਉਹਨੇ ਕੋਈ ਢਿੱਡ ਫਰੋਲਣਾ, ਪਰ ਕਰਦਾ ਨਹੀਂ ਸੀ। ਉਹ ਆਪਦੇ ਤੇ ਦਿਲ ਤੇ ਇਹ ਲੱਗਿਆ ਹੋਇਆ ਸੀਗਾ। ਤੇ ਕਈ ਵਾਰੀ ਤਾਂ ਮੈਂ ਆਪਦੇ ਦੱਸਦਾ ਵੀ ਅਸੀਂ ਕਹਿੰਦਾ ਯਾਰ, ਕਹਿੰਦਾ ਇਹੋ ਜਿਹੀ ਲਾਈਫ ਤੋਂ ਕੀ ਲੈਣਾ ਕਿ ਬਾਹਰ ਹੀ ਨਹੀਂ ਜਾ ਸਕਦੇ, ਆਜ਼ਾਦ ਘੁੰਮ ਹੀ ਨਹੀਂ ਸਕਦੇ, ਇਹੋ ਜਿਹੀ ਪ੍ਰਸਿੱਧੀ ਤੋਂ ਕੀ ਲੈਣਾ।
ਠੀਕ ਹੈ, ਠੀਕ ਹੈ। ਤਾਂ ਸਾਫ਼ ਤੌਰ ਤੇ ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਸੀ ਉਹਨਾਂ ਨੇ ਦੱਸਿਆ ਕਿ ਕੀ ਵਾਕਿਆ ਹੋਇਆ, ਕਿਸ ਤਰੀਕੇ ਨਾਲ ਗੱਡੀ ਮਗਰ ਲੱਗੀ, ਇੱਕ ਗੱਡੀ ਮਗਰ ਲੱਗੀ, ਸਿੱਧੂ ਨੂੰ ਲੱਗਾ ਕਿ ਸ਼ਾਇਦ ਫੈਨ ਨੇ ਮੇਰੇ, ਲੇਕਿਨ ਜਦੋਂ ਓਵਰਟੇਕ ਕੀਤਾ, ਜਦੋਂ ਮਗਰ ਕੀਤਾ, ਇੱਕ ਪਹਿਲਾਂ ਵੀ ਘੇਰਨ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਉੱਥੇ ਬਚਾਅ ਹੋ ਗਿਆ, ਲੇਕਿਨ ਪੰਜ ਸੌ ਮੀਟਰ ਅੱਗੇ ਫਿਰ ਘੇਰਾ ਕੀਤਾ ਔਰ ਤਿਆਰੀ ਕਿੰਨੀ ਸੀਗੀ ਕਿ ਪਹਿਲਾਂ ਟਾਇਰ ਦੇ ਉੱਤੇ ਫਾਇਰ ਕੀਤੇ, ਟਾਇਰ ਤੇ ਫਾਇਰ ਕੀਤੇ ਤਾਂ ਕਿ ਗੱਡੀ ਅੱਗੇ ਭੱਜ ਨਾ ਸਕੇ, ਔਰ ਉਸ ਤੋਂ ਬਾਅਦ Moosewala ਵਾਲੇ ਪਾਸੇ ਹੀ ਜਿੱਥੇ ਕਿਉਂਕਿ ਖੁਦ ਡਰਾਈਵਿੰਗ ਸੀਟ ਤੇ ਸੀਗੇ ਤਾਂ ਉਸੇ ਜਗ੍ਹਾ ਦੇ ਉੱਤੇ ਫਾਇਰ ਜਿਹੜੇ ਲਗਾਤਾਰ ਕੀਤੇ ਔਰ ਚੈੱਕ ਦੁਬਾਰਾ ਕਰਨ ਆਏ ਕਿ Sidhu Moosewala ਅਜੇ ਵੀ ਜ਼ਿੰਦਾ, ਤਾਂ ਫਿਰ ਦੁਬਾਰਾ ਫਾਇਰ ਜਿਹੜੇ ਨੇ ਉਹ ਉਹਨਾਂ ਵੱਲੋਂ ਕੀਤੇ ਗਏ।
ਤਾਂ ਬਹੁਤ ਅਹਿਮ ਖੁਲਾਸੇ ਲਾਜ਼ਮੀ ਤੌਰ ਤੇ ਕੀਤੇ ਗਏ ਨੇ। ਜੋ ਜ਼ਖਮੀ ਹੋਏ ਨੇ ਦੋਸਤ, ਉਹਨਾਂ ਦੇ ਨਾਲ ਮਿਲ ਕੇ ਵਿਧਾਇਕ ਆਏ ਨੇ, ਸਰਦੂਲਗੜ੍ਹ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਿਨ੍ਹਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਆਖਿਰ ਉਸ ਸਮੇਂ ਹੋਇਆ ਕਿ ਸਿੱਧੂ ਦੇ ਦੋਸਤ ਜਿਹੜੇ ਥਾਰ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਵੱਲੋਂ ਕੀ ਕੁਝ ਬਿਆਨ ਕੀਤਾ ਗਿਆ। ਅਸੀਂ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ ਰੁਕ ਰਹੇ ਹਾਂ, ਇਸ ਵੱਡੀ ਖਬਰ ਦੇ ਉੱਤੇ ਲਗਾਤਾਰ ਬਣੇ ਹੋਏ।